ਸਤਿ ਸ਼੍ਰੀ ਅਕਾਲ ਪੰਜਾਬੀਓ। ਪਿੱਛੇ ਤੁਸੀਂ ਮੇਰੇ ਦੇਖ ਰਹੇ ਹੋ ਜੀਰਾ ਸ਼ਰਾਬ ਫੈਕਟਰੀ। ਪਿਛਲੇ 2 ਸਾਲਾਂ ਤੋਂ ਮੋਰਚਾ ਚੱਲਿਆ, ਪਰ ਅੱਜ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਅੱਜ ਜੀਰੇ ਆ ਰਿਹਾ ਸੀਗਾ ਤੇ ਅਸੀਂ ਜੀਰੇ ਦੇ ਵਿੱਚ ਮਾਰਚ ਕਰਨਾ ਸੀ। ਤੇ ਅੱਜ ਪੰਜਾਬ ਸਰਕਾਰ ਇੰਨੀ ਬੁਖਲਾਈ ਪਈ ਆ ਕਿ ਜੀਰਾ ਮੋਰਚਾ ਤੇ ਅੱਜ ਇੱਕ ਵਾਰੀ ਫੇਰ ਜਿਹੜਾ ਪਿੱਛੇ ਇਹਨਾਂ ਨੇ ਪੁਲਿਸ ਚਾੜ੍ਹੀ ਸੀ, ਅੱਜ ਫੇਰ ਪੁਲਿਸ ਚਾੜ੍ਹਤੀ ਆ। ਆਹ ਦੇਖੋ, ਮੈਂ ਵੀਰ ਨੂੰ ਕਹੂੰਗਾ ਵੀ ਇੱਥੋਂ ਚਾਰ ਪੰਜ ਗੱਡੀਆਂ ਪੁਲਿਸ ਦੀਆਂ ਖੜ੍ਹੀਆਂ, ਬੱਸਾਂ ਭਰ ਕੇ ਪੁਲਿਸ ਇੱਥੇ ਚਾੜ੍ਹਤੀ ਆ ਵੀ ਇਹ ਮੁੱਖ ਮੰਤਰੀ ਦਾ ਵਿਰੋਧ ਨਾ ਕਰ ਸਕਣ। ਅਸੀਂ ਵਿਰੋਧ ਨਹੀਂ, ਅਸੀਂ ਤਾਂ ਸਵਾਲ ਹੀ ਪੁੱਛਣੇ ਸੀਗੇ ਮੁੱਖ ਮੰਤਰੀ ਨੂੰ। ਆਹ ਦੇਖੋ ਬੱਸਾਂ ਕਿਵੇਂ, ਤੇ ਇੱਧਰ ਆ ਜਿਹੜੀ ਆ ਸਿਕਿਉਰਿਟੀ ਸਾਰੀ ਆ ਖੜ੍ਹੀ ਆ, ਪੁਲਿਸ ਖੜ੍ਹੀ ਆ ਜੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਅਸੀਂ ਭਗਵੰਤ ਮਾਨ ਨੂੰ ਕਹਿਣਾ ਚਾਹੁੰਦੇ ਆ, ਮੁੱਖ ਮੰਤਰੀ ਸਾਹਿਬ, ਉਹ ਸਾਡੇ ਪਿੰਡਾਂ ਦੇ ਵਿੱਚ ਜਦੋਂ ਬੱਚੇ ਮਰ ਰਹੇ ਸੀ, ਤੁਸੀਂ ਨਹੀਂ ਆਏ। ਸਾਡੇ ਪਿੰਡਾਂ ਦੇ ਵਿੱਚ ਕੈਂਸਰ ਫੈਲ ਰਿਹਾ ਸੀ, ਤੁਸੀਂ ਨਹੀਂ ਆਏ। ਉਹ ਸਾਡੇ ਪਿੰਡਾਂ ਦੇ ਵਿੱਚ ਬੇਜ਼ੁਬਾਨੇ ਲੋਕ ਮਰ ਰਹੇ ਸੀ, ਤੁਸੀਂ ਨਹੀਂ ਆਏ। ਉਹ ਸਾਡੇ ਪਿੰਡਾਂ ਦੇ ਵਿੱਚ ਆ ਸ਼ਰਾਬ ਫੈਕਟਰੀ ਨੇ ਘਾਣ ਕੀਤਾ, ਪਾਣੀ ਖਰਾਬ ਕੀਤਾ, ਸਾਡੀ ਮਿੱਟੀ, ਸਾਡੀ ਧਰਤੀ ਖਰਾਬ ਕੀਤੀ, ਤੁਸੀਂ ਨਹੀਂ ਬੌੜੇ। ਅੱਜ ਤੁਸੀਂ ਜੀਰੇ ਦੇ ਵਿੱਚ ਆ ਰਹੇ ਹੋ, ਕਿਹੜੇ ਮੂੰਹ ਨਾਲ ਆ ਰਹੇ ਹੋ, ਸਾਨੂੰ ਦੱਸਿਓ ਤਾਂ ਸਹੀ। ਉਹ ਤੁਸੀਂ ਸਾਡਾ ਅੱਜ ਤੀਕਰ ਵੀ ਪੱਖ ਕੋਰਟ ਵਿੱਚ ਨਹੀਂ ਰੱਖ ਰਹੇ। ਉਹ ਤੁਸੀਂ ਲਿਖਤੀ ਰੂਪ ਸਾਨੂੰ ਨਹੀਂ ਦੇ ਰਹੇ। ਉਹ ਤੁਸੀਂ ਸਾਡੇ ਜਦੋਂ ਬੱਚੇ ਇੱਥੇ ਮਰਿਆ ਸੀ, ਜਸਕਰਨ ਸਿੰਘ ਆ, ਕੋਈ 12-15 ਸਾਲਾਂ ਦਾ ਬੱਚਾ ਮਰਿਆ ਸੀ, ਤੁਸੀਂ ਨਹੀਂ ਬੌੜੇ। ਆ ਰਾਜਵੀਰ ਮੁੱਕਿਆ ਸੀ, ਤੁਸੀਂ ਨਹੀਂ ਬੌੜੇ। ਉਹ ਬੂਟਾ ਸਿੰਘ ਮੁੱਕਿਆ ਸੀ, ਤੁਸੀਂ ਨਹੀਂ ਬੌੜੇ। ਪਤਾ ਨਹੀਂ ਇਹ ਫੈਕਟਰੀ ਕਿੰਨੇ ਰਾਜਵੀਰ, ਕਿੰਨੇ ਜਸਕਰਨ, ਕਿੰਨੇ ਬੂਟਾ ਸਿੰਘ ਖਾ ਗਈ, ਪਰ ਤੁਸੀਂ ਨਹੀਂ ਆਏ। ਉਹ ਤੁਸੀਂ ਗੁਜਰਾਤ ਵਿੱਚ ਜਾ ਕੇ ਮਗਰਮੱਛ ਦੇ ਆਂਸੂ ਬਹਾਉਣ ਵਾਲੇ ਹੋ। ਉਹ ਤੁਹਾਡਾ ਕੇਜਰੀਵਾਲ ਫੜ ਲਿਆ ਸ਼ਰਾਬ ਘੁਟਾਲੇ ਵਿੱਚ, ਜਿਹੜੇ ਕਿ ਆ ਸ਼ਰਾਬ ਫੈਕਟਰੀ ਵਾਲੇ ਵੀ ਵਿੱਚ ਇਨਵੋਲਵ ਆ, ਇਹ ਵੀ ਜ਼ਮਾਨਤ ਤੇ ਬਾਹਰ ਆਏ ਵੇ ਆ। ਤੇ ਤੁਸੀਂ ਗੁਜਰਾਤ ਦੇ ਵਿੱਚ ਜਾ ਕੇ ਅੱਖਾਂ 'ਚੋਂ ਪਾਣੀ ਸਿੱਟਣ ਲੱਗ ਗਏ, ਅੱਖਾਂ 'ਚੋਂ ਗਲੇਡੂ ਸਿੱਟਣ ਲੱਗ ਗਏ। ਉਹ ਤੁਹਾਨੂੰ ਰੋਣ ਨਹੀਂ ਆਇਆ ਜਦੋਂ ਸਾਡੇ ਲੋਕ ਮਰ ਰਹੇ ਸੀਗੇ, ਜਦੋਂ ਪੰਜਾਬ ਸੰਤਾਪ ਹੰਢਾ ਰਿਹਾ ਸੀ ਇਹ ਫੈਕਟਰੀ ਦਾ? ਉਹ ਤੁਸੀਂ ਇੱਕ ਫਿਲਮੀ ਐਕਟਰ ਹੋ, ਤੁਹਾਨੂੰ ਪਤਾ ਕਿਹੜਾ ਕਿਰਦਾਰ ਕਿੱਥੇ ਨਿਭਾਉਣਾ ਆਉਂਦਾ ਤੁਹਾਨੂੰ। ਤੁਹਾਨੂੰ ਉਹ ਹੁਣ ਪਹਿਲਾਂ ਵਾਲੇ ਲੋਕ ਨਹੀਂ ਰਹੇ। ਜਿਹੜੀਆਂ ਤੁਸੀਂ ਨੌਟੰਕੀਆਂ ਕਰਦੇ ਸੀਗੇ ਨਾ, ਉਹ ਲੋਕਾਂ ਨੂੰ ਸਾਰੀਆਂ ਪਤਾ ਲੱਗ ਗਈਆਂ। ਸਾਡੇ ਹਲਕੇ ਦੇ ਵਿੱਚ ਤੁਹਾਨੂੰ ਵੋਟ ਨਹੀਂ ਪੈਣੀ। ਤੁਸੀਂ ਅੱਜ ਵੋਟਾਂ ਲੈਣ ਆ ਗਏ ਹੋ, ਪਰ ਤੁਹਾਨੂੰ ਵੋਟ ਨਹੀਂ ਪੈਣੀ। ਆ ਵੀਰੋ, ਇੱਕ ਵਾਰੀ ਫੇਰ ਆ ਵੇਖ ਲਓ, ਸਾਨੂੰ ਇੱਥੇ ਨਜ਼ਰਬੰਦ ਕਰਨ ਨੂੰ ਕਹਿ ਲਓ ਜਾਂ ਸਾਨੂੰ ਰੋਕਣ ਨੂੰ ਕਹਿ ਲਓ, ਇੱਥੇ ਫੇਰ ਪੁਲਿਸ ਆ ਚੁੱਕੀ ਆ। ਤੇ ਸਾਰੇ ਪੰਜਾਬ ਨੂੰ ਬੇਨਤੀ ਆ ਕਿ ਕੱਲਾ ਕੱਲਾ ਬੰਦਾ ਇਹ ਵੀਡੀਓ ਨੂੰ ਸ਼ੇਅਰ ਕਰੇ ਤੇ ਸਾਰੇ ਮੀਡੀਆ ਨੂੰ ਬੇਨਤੀ ਆ ਕਿ ਸਾਡੀ ਆਵਾਜ਼ ਬਣੋ ਫੇਰ।
ਜਿਵੇਂ ਪਹਿਲਾਂ ਤੁਸੀਂ ਸਾਡੀ ਆਵਾਜ਼ ਬਣੇ ਸੀ, ਇੱਕ ਵਾਰ ਫੇਰ ਸਾਡੀ ਆਵਾਜ਼ ਬਣੋ। ਆਹ ਦੇਖ ਲਓ ਭਗਵੰਤ ਮਾਨ ਦੀਆਂ ਕਰਤੂਤਾਂ, ਇਹ ਬੁਖਲਾਇਆ ਪਿਆ, ਡਰਿਆ ਪਿਆ। ਅਸੀਂ ਸੰਵਿਧਾਨ ਨੂੰ ਮੰਨਦੇ ਆ, ਸਾਡਾ ਸੰਵਿਧਾਨਿਕ ਹੱਕ ਆ, ਅਸੀਂ ਮਾਰਚ ਕਰ ਸਕਦੇ ਆ, ਅਸੀਂ ਆਪਣੇ ਲੋਕਾਂ ਤੀਕਰ, ਲੋਕਾਂ ਦੀ ਕਚਹਿਰੀ ਵਿੱਚ ਜਾ ਸਕਦੇ ਆ, ਲੋਕਾਂ ਨੂੰ ਦੱਸ ਸਕਦੇ ਆ ਵੀ ਆਹ ਅਸੀਂ ਕਰ ਰਹੇ ਆ, ਆਹ ਸੰਤਾਪ ਹੰਢਾ ਰਹੇ ਆ। ਪਰ ਭਗਵੰਤ ਮਾਨ ਅੱਜ ਵੋਟਾਂ ਲੈਣ ਆਉਣਾ ਤੇ ਇਹਨਾਂ ਦਾ ਜਿਹੜਾ ਪ੍ਰਸ਼ਾਸਨ ਆ, ਉਹ ਸਾਨੂੰ ਰੋਕਣ ਤੇ ਲੱਗਾ ਹੋਇਆ। ਸਾਡੇ ਨਾਲ ਜਥੇਬੰਦੀਆਂ ਵੀ ਆ, ਜਥੇਬੰਦੀਆਂ ਦੇ ਨਾਲ ਵੀ ਗੱਲ ਕਰਾਉਣੇ ਆ। ਆਹ ਦੇਖੋ, ਆਹ ਸਿਕਿਉਰਿਟੀ ਖੜੀ ਸਾਨੂੰ ਰੋਕਣ ਤੇ, ਤੇ ਆਹ ਸਾਡੇ ਜਿਹੜੇ ਜੁਝਾਰੂ ਲੋਕ, ਸਾਡੇ ਇੱਥੇ ਸਿਰੜੀ ਲੋਕ ਜਿਹੜੇ, ਅਸੀਂ ਧੰਨਵਾਦ ਕਰਦੇ ਪੰਜਾਬ ਦੀਆਂ ਸਾਰੀਆਂ ਜਥੇਬੰਦੀਆਂ ਦਾ। ਤੇ ਭਗਵੰਤ ਮਾਨ ਸਾਹਿਬ, ਇੱਕ ਤੁਹਾਨੂੰ ਚੇਤਾਵਨੀ ਆ, ਦਹੀਂ ਦੇ ਭੁਲੇਖੇ ਕਿਤੇ ਕਪਾਹ ਦਾ ਫੁੱਟ ਨਾ ਸੰਘ 'ਚ ਫਸਾ ਲਿਓ। ਇਹ ਨਾ ਸਮਝੋ ਵੀ ਇੱਥੇ ਲੋਕ ਥੋੜੇ ਆ, ਇੱਥੇ ਪੂਰਾ ਪੰਜਾਬ ਫੇਰ ਉੱਭਰ ਕੇ ਆਊਗਾ, ਸਾਰੀਆਂ ਜਥੇਬੰਦੀਆਂ ਉੱਭਰ ਕੇ ਆਉਣਗੀਆਂ।